ਜੰਮੂ ਜਲੰਧਰ ਹਾਈਵੇ ਵਿਖੇ ਸਰਨਾ ਦੀ ਇੱਕ ਕਨਫੈਕਸ਼ਨਰੀ ਦੀ ਦੁਕਾਨ ਤੇ ਸਵੇਰੇ ਤੜਕਸਾਰ ਅੱਗ ਲੱਗਣ ਕਰਕੇ ਦੁਕਾਨ ਦੇ ਅੰਦਰ ਪਿਆ ਹੋਇਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਲੇਕਿਨ ਪਰਮਾਤਮਾ ਦਾ ਇਹ ਬਹੁਤ-ਬਹੁਤ ਸ਼ੁਕਰ ਹੈ ਕਿ ਅੰਦਰ ਪਏ ਹੋਏ ਗੈਸ ਦੇ ਸਿਲੰਡਰਾਂ ਤੱਕ ਇਹ ਅੱਗ ਨਹੀਂ ਪਹੁੰਚੀ, ਨਹੀਂ ਤਾਂ ਨੁਕਸਾਨ ਹੋਰ ਵੀ ਜ਼ਿਆਦਾ ਹੋ ਸਕਦਾ ਸੀ। ਇਸ ਦੀ ਸੂਚਨਾ ਜਦੋਂ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਤੇ ਉਹਨਾਂ ਦੀ ਪੂਰੀ ਟੀਮ ਨੇ ਆ ਕੇ ਅੱਗ ਉੱਤੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਦੇ ਕਰਮਚਾਰੀ ਆਕਾਸ਼ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਕਨਫੈਕਸ਼ਨਰੀ ਦੀ ਦੁਕਾਨ ਤੇ ਅੱਗ ਲੱਗੀ ਹੋਈ ਹੈ, ਲੇਕਿਨ ਉਹਨਾਂ ਨੇ ਕਿਹਾ ਕਿ ਆ ਕੇ ਅਸੀਂ ਪੂਰੀ ਅੱਗ ਉੱਤੇ ਕਾਬੂ ਤੇ ਪਾ ਲਿਆ, ਲੇਕਿਨ ਪਰਮਾਤਮਾ ਦਾ ਇਹ ਬਹੁਤ ਸ਼ੁਕਰ ਹੈ ਕਿ ਅੰਦਰ ਪਏ ਹੋਏ ਗੈਸ ਦੇ ਸਿਲੰਡਰਾਂ ਤੱਕ ਇਹ ਅੱਗ ਨਹੀਂ ਪਹੁੰਚੀ, ਨਹੀਂ ਤੇ ਨੁਕਸਾਨ ਹੋਰ ਵੀ ਵੱਡਾ ਹੋ ਸਕਦਾ ਸੀ। ਉਹਨਾਂ ਨੇ ਕਿਹਾ ਕਿ ਅੱਗ ਲੱਗਣ ਦਾ ਕਾਰਨ ਹਜੇ ਪਤਾ ਨਹੀਂ ਚੱਲਿਆ।
ਸਟੇਸ਼ਨ ਦੀ ਗੱਲ ਹੈ, ਇਹ ਅਲੀਜਾ ਕਨਫੈਕਸ਼ਨਰੀ ਹੈਗੀ ਹੈ। ਇੱਥੇ ਅੱਜ ਸਵੇਰੇ 6 ਕੁ ਵਜੇ ਨਾਲ ਹੀ ਬੜਾ ਧੂੰਆਂ ਜਿਹਾ ਨਿਕਲਿਆ। Then ਸਾਰੇ ਉੱਠ ਕੇ ਜਦੋਂ ਬਾਹਰ ਆ ਗਏ, ਰੌਲਾ ਰੱਪਾ ਪੈ ਗਿਆ। ਇਹਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹ ਮੰਦਿਰ, ਸ਼ਿਵ ਮੰਦਿਰ ਵਾਲੀ ਗਲੀ ਹੈ, ਉਹਦੇ ਨਾਲ ਹੀ ਦੁਕਾਨ ਹੈ ਅਲੀਜਾ ਕਨਫੈਕਸ਼ਨਰੀ। ਉਹ ਆਪ ਬਿਆਸ ਗਏ ਹੋਏ ਨੇ, ਅਸੀਂ ਉਹਨਾਂ ਨੂੰ ਕਾਕੇ ਚਾਚਾ ਜੀ ਕਹਿੰਦੇ ਹਾਂ। ਪਰ ਕਾਫੀ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ, ਕੁਝ ਬਚਿਆ ਹੀ ਨਹੀਂ ਅੰਦਰ। ਪਰ ਹਾਂ, ਇਹ ਹੈ ਕਿ ਫਾਇਰ ਬ੍ਰਿਗੇਡ ਟਾਈਮ ਤੇ ਆ ਗਈ ਹੈ, ਸਾਰੇ ਲੋਕਾਂ ਨੇ ਵੀ ਬੜਾ ਸਹਿਯੋਗ ਦਿੱਤਾ, ਜਿੰਨਾ ਕੁ ਹੋ ਸਕਿਆ ਅੱਗ ਨੂੰ ਬੁਝਾਇਆ ਗਿਆ। ਹੁਣ ਤਾਂ ਅੱਗ ਤੇ ਕੰਟਰੋਲ ਕਰ ਲਿਆ ਗਿਆ। ਬਾਕੀ ਨੁਕਸਾਨ ਉਸ ਬੰਦੇ ਦਾ ਕਾਫੀ ਹੋ ਗਿਆ ਜੀ।
ਪਤਾ ਲੱਗਾ ਕੀ ਕਾਰਨ ਸੀਗਾ?
ਹਾਂ, ਜੋ ਕਹਿ ਰਹੇ ਸ਼ੋਰਟ ਸਰਕਟ ਹੀ ਹੈ, ਹੋਰ ਤਾਂ ਕੁਝ ਹੈਗਾ ਨਹੀਂ। ਇਸ ਤੋਂ ਇਲਾਵਾ ਕੋਈ ਗੱਲ ਹੀ ਨਹੀਂ। ਸਭ ਕੁਝ ਬੰਦ ਪਿਆ, ਦੁਕਾਨ ਤੇ ਬੰਦ, ਸ਼ਟਰ ਤੇ ਬੰਦ ਪਿਆ ਸੀ, ਕੋਈ ਇਹੋ ਜਿਹੀ ਗੱਲ ਨਹੀਂ।
ਕੀ ਮੰਗ ਕਰਦੇ ਹੋ ਸਰਕਾਰ ਨੂੰ?
ਹਾਂ, ਜੋ ਉਹਦਾ ਕੁਝ ਹੋਇਆ ਗਿਆ, ਉਹਦਾ ਉਹਨੂੰ ਮਿਲਣਾ ਚਾਹੀਦਾ, ਮਿਲੇਗਾ ਵੀ। ਬਾਕੀ ਇਹਦਾ ਕੀ ਕੀਤਾ ਜਾ ਸਕਦਾ, ਇਹ ਤਾਂ ਕੁਦਰਤ ਦੇ ਹੱਥ 'ਚ ਸੀ ਜਾਂ ਕੀ ਹੋ ਗਿਆ। ਦੁਕਾਨ ਬੰਦ ਹੈ, ਅੰਦਰੋਂ ਅੱਗ ਲੱਗੀ ਹੈ। ਉਹਦੇ ਪਰਿਵਾਰ ਵਾਲੇ ਸਾਰੇ ਇੱਥੇ ਹੀ ਨੇ, ਆਪਣੇ ਯਾਰ ਦੋਸਤ, ਆਪਣੇ ਸੱਜਣ ਨੇ ਸਾਰੇ। ਬਾਕੀ ਸਾਰੇ ਆਪਣਾ ਸੰਦੀਪ ਜੀ ਲਾਗੇ ਨੇ, ਬਿਲਕੁਲ ਨਜ਼ਦੀਕ ਘਰ ਆ, ਸਾਰੇ ਮੌਕੇ ਤੇ ਪਹੁੰਚ ਗਏ, ਸਾਰੇ ਜਿੰਨੇ ਪਰਿਵਾਰ ਵਾਲੇ ਜਿੰਨੇ ਵੀ ਹੈਗੇ।
ਨੇੜੇ ਤੇੜੇ ਵੀ ਦੁਕਾਨਾਂ ਸੀਗੀਆਂ ਕੋਈ ਹੋਰ ਕਿਸੇ ਦਾ ਨੁਕਸਾਨ?
ਹਾਂ, ਨਾਲ ਕੱਪੜੇ ਦੀ ਦੁਕਾਨ ਵੀਰ ਜੀ, ਉਹਦੇ ਨਾਲ ਫਰਨੀਚਰ ਦੀਆਂ ਦੁਕਾਨਾਂ, ਉੱਪਰ ਸਿਲੰਡਰ ਪਏ ਹੋਏ ਸੀ, ਜਿਹੜਾ ਮਕਾਨ ਉਹਨਾਂ ਦੇ ਉੱਪਰ ਹੈਗਾ, ਤੇ ਉਹ ਬਚਾਅ ਹੋ ਗਿਆ। ਤੇ ਗੌਰਮੈਂਟ ਵੱਲੋਂ, ਐਜ ਏ ਫਾਇਰ ਬ੍ਰਿਗੇਡ ਵੱਲੋਂ ਐਨ ਮੌਕੇ ਤੇ ਟਾਈਮ ਸਿਰ ਪਹੁੰਚ ਕੇ ਅੱਗ ਨੂੰ ਕਾਬੂ ਪਾ ਲਿਆ ਗਿਆ। ਬਹੁਤ ਵਧੀਆ, ਧੰਨਵਾਦ।
ਬਾਤ ਤਾਂ ਸਰ ਅਸੀਂ ਮੈਂ ਤੇ ਮਾਤਾ ਜੀ ਸਵੇਰੇ ਸੈਰ ਨੂੰ ਨਿਕਲੇ ਆ, ਨਾਲ ਹੀ ਗਲੀ ਦੀ ਦੁਕਾਨ ਹੈਗੀ ਆ ਤੇ ਨਾਲ ਸਾਡੇ ਬਾਲੀ ਸਾਹਿਬ ਆ, ਉਹਨਾਂ ਦਾ ਬੇਟਾ ਹੈ ਨਾਲ ਦੀ ਦੁਕਾਨ ਵਾਲਾ, ਤੇ ਉਹਨੇ ਦੇਖਿਆ ਤੇ ਅਸੀਂ ਕੀ ਨਾ ਕਦੇ ਦੇਖਿਆ ਤੇ ਅਸੀਂ ਸ਼ਟਰ ਚੁੱਕਿਆ ਤੇ ਕੀ ਨਾ ਧੂੰਆਂ, ਇੱਕਦਮ ਅੱਗ ਪਈ ਦੀ ਤੇ ਫਿਰ ਨੱਠ ਕੇ ਉਹਨਾਂ ਦੇ ਘਰ ਜਾ ਕੇ ਦੱਸ ਕੇ ਆਏ। ਬਸ ਇੰਨੀ ਗੱਲ ਹੈ, ਹੋਰ ਨੁਕਸਾਨ ਸਾਰਾ ਹੀ ਹੋ ਗਿਆ ਜੀ, ਕੁਛ ਵੀ ਨਹੀਂ ਬਚਿਆ।
ਕੀ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਮੇਰੇ ਨਾਲ ਵੀ ਕੀ ਨਾ ਕਹਿੰਦੇ ਪਰਨਾਲੇ, ਲਾਈਟਾਂ ਸਾਰੀਆਂ ਕੀ ਨਾ ਕਹਿੰਦੇ ਆ ਸੜ ਗਈਆਂ ਨਾਲ ਦੀ ਉੱਪਰ ਜਾਣੀ ਬਿਜਲੀ ਦੀਆਂ ਤਾਰਾਂ। ਤੇ ਮੈਂ ਨੱਠ ਕੇ ਅਸੀਂ ਟਰਾਂਸਫਾਰਮ ਤੋਂ ਬੱਤੀਆਂ ਬੰਦ ਕੀਤੀਆਂ ਪਰਿਓਂ ਵੀ, ਤੇ ਬਾਕੀ ਨੁਕਸਾਨ ਕਾਫੀ, ਬਚਾਅ ਬਾਕੀ ਹੋ ਗਿਆ ਕਿ ਸਿਲੰਡਰ ਵਗੈਰਾ ਨਹੀਂ ਸੀ।
ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਅੱਗ ਤੇ ਪਾ ਲਿਆ। ਟਾਈਮ ਸਿਰ ਫਾਇਰ ਬ੍ਰਿਗੇਡ ਤੇ ਅਸੀਂ ਕੀ ਨਾ ਕਹਿੰਦੇ ਫੋਨ ਕਰ ਦਿੱਤਾ ਹੈਗਾ, ਟਾਈਮ ਸਿਰ ਆ ਕੇ ਉਹਨਾਂ ਨੇ ਆਪਣੇ ਸਾਂਭ ਲਿਆ ਕੰਮ। ਬਾਕੀ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਚਾਅ ਸਭ। ਹਾਂਜੀ।
ਸਰ ਜੀ, ਸਾਨੂੰ ਕੋਲ ਆਈ ਹੈ ਕੋਈ 6:15, 6:20 ਦੇ ਲਾਗੇ ਛਾਗੇ ਸਾਨੂੰ ਫੋਨ ਆਇਆ। ਅਸੀਂ ਤੁਰੰਤ ਐਕਸ਼ਨ ਲੈ ਲਿਆ ਤੇ ਅਸੀਂ ਨਾਲ ਹੀ ਗੱਡੀ ਆਪਣੇ ਆਫਿਸ ਚੋਂ ਕੱਢ ਗਏ ਤੇ ਸਰ ਨੇ ਇੱਥੇ ਲਾਗੇ ਪਹੁੰਚ ਗਿਆ ਦੁਕਾਨ ਤੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਰ, ਨੁਕਸਾਨ ਤਾਂ ਹਜੇ ਫਿਲਹਾਲ ਹੈਗਾ ਤੇ ਹੈ ਨੁਕਸਾਨ, ਪਰ ਸਮਾਨ ਕੱਢ ਰਿਹਾ ਜੇ ਦੁਕਾਨ ਚੋਂ। ਨੁਕਸਾਨ ਤਾਂ ਸਰ ਸਾਰਾ ਜੋ ਚੀਜ਼ਾਂ ਸੀਗੀਆਂ ਉਹ ਸਾਰੀ ਸੜ ਚੁੱਕੀਆਂ ਇਸ ਟਾਈਮ।
ਇਸ ਵੇਲੇ ਕੰਟਰੋਲ ਅੱਗ?
ਅੱਗ ਕੰਟਰੋਲ ਆ ਸਰ, ਬਾਕੀ ਨੋਰਮਲ ਧੂੰਆਂ ਉਹ ਆ ਰਿਹਾ। ਬਾਕੀ ਆਪਾਂ ਇੱਥੇ ਹੀ ਆ, 10-15 ਮਿੰਟ ਵੇਟ ਕਰ ਰਹੇ ਆ। ਬਾਕੀ ਜੋ ਉਸ ਤੋਂ ਬਾਅਦ ਐਕਸ਼ਨ ਹੋਏਗਾ ਉਹ ਦੇਖ ਲਾਂਗੇ ਆਪਾਂ। ਬਾਕੀ ਸਿਲੰਡਰ ਸੀ ਦੋ ਤਿੰਨ, ਉਹ ਆਪਾਂ ਕੱਢ ਲਏ ਆ।
ਕੋਈ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੈ ਸਰ।
ਇਹ ਜੀ ਮੇਰੇ ਖਿਆਲ ਸਰਕਟ ਸ਼ਾਰਟ ਹੋਣ ਨਾਲ ਹੀ ਲੱਗੀ ਆ ਅੱਗ, ਤੇ ਪਤਾ ਲੱਗਣ ਤੇ ਅਸੀਂ ਵੀ ਆ ਗਏ ਆ, ਫਾਇਰ ਬ੍ਰਿਗੇਡ ਵੀ ਆ ਗਈ ਆ। ਵਾਹਵਾ ਜੱਦੋ ਜਹਿਦ ਤੋਂ ਬਾਅਦ ਜਿਹੜਾ ਕੰਟਰੋਲ ਕੀਤਾ ਗਿਆ ਅੱਗ ਤੇ, ਤੇ ਨੁਕਸਾਨ ਤੇ ਕਾਫੀ ਹੋ ਗਿਆ ਇਹਨਾਂ ਦਾ।
ਹੁਣ ਅੱਗ ਬਿਲਕੁਲ
ਹਾਂ, ਹੁਣ ਹੋ ਗਿਆ ਕੰਟਰੋਲ ਜੀ, ਕਾਬੂ 'ਚ ਆ ਬਿਲਕੁਲ ਹੁਣ।